ਨਮਸਕਾਰ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਘਰਾਂ 'ਚ ਸਾਰੇ ਵਧੀਆ ਹੋਵੋਗੇ। ਤੇ ਅੱਜ ਡੇਲੀ ਰੂਟੀਨ 'ਚ ਮੈਂ ਲੱਗੀ ਹਾਂ ਆਲੂ ਦੇ ਪਰੌਂਠੇ ਬਣਾਉਣ। ਅੱਜ ਯਸ਼ੂ ਦੀ ਫਰਮਾਇਸ਼ ਸੀਗੀ ਕਿ ਸਵੇਰੇ ਮਾਰਨਿੰਗ ਬ੍ਰੇਕਫਾਸਟ ਦੇ ਵਿੱਚ ਆਲੂ ਦੇ ਪਰੌਂਠੇ ਖਾਣੇ ਆ। ਸਾਡਾ ਲੰਚ ਦਾ ਟਾਈਮ ਹੋ ਜਾਂਦਾ ਔਰ ਬੱਚਿਆਂ ਦਾ ਹਾਲੇ ਮਾਰਨਿੰਗ ਹੀ ਹੁੰਦੀ ਹੈ। 11:30 ਵੱਜ ਗਏ ਹੋਏ ਆ, ਬਟ ਹੁਣ ਉੱਠ ਕੇ ਕਹਿ ਰਿਹਾ ਕਿ ਮੇਰਾ ਨਾਸ਼ਤਾ ਦੇ ਦਿਓ। ਮੈਂ ਇਹਦੇ ਵਾਸਤੇ ਆਲੂ ਦੇ ਪਰੌਂਠੇ ਰੈਡੀ ਕਰਨ ਲੱਗੀ ਹਾਂ। ਕੁਛ ਮੇਰਾ ਪਰੌਂਠੇ ਬਣਾਉਣ ਦਾ ਇੱਕ ਅੱਜ ਹੋਰ ਕਾਰਨ ਵੀ ਹੈ ਕਿ ਮੇਰਾ ਵੱਡਾ ਬੇਟਾ ਯਸ਼, ਉਹਨੂੰ 1.5 ਕੁ ਮਹੀਨਾ ਹੋ ਗਿਆ ਹਾਲੇ ਕੈਨੇਡਾ ਗਏ ਨੂੰ, ਤੇ ਉੱਥੇ ਆਲੂ ਦੇ ਪਰੌਂਠੇ ਬਣਾਉਣ ਲੱਗਿਆ ਸੀਗਾ ਤੇ ਕਹਿੰਦਾ ਬਣੇ ਨਹੀਂ। ਤਾਂ ਉਹਨੇ ਮੈਨੂੰ ਕਿਹਾ, ਮੰਮਾ ਕਿੱਦਾਂ ਬਣਾਉਣੇ ਆ? ਮੈਂ ਸੋਚਿਆ ਚੱਲ ਅੱਜ ਆਲੂ ਦੇ ਪਰੌਂਠੇ ਬਣਾਉਂਦੀ ਹੋਈ ਵੀਡੀਓ ਵੀ ਬਣਾ ਲਾਂਗੀ ਤੇ ਉਹਨੂੰ ਪਤਾ ਚੱਲ ਜਾਏਗਾ ਕਿ ਕਿੱਦਾਂ ਬਣਾਉਣੇ ਆ। ਐਕਚੁਅਲੀ ਬੱਚੇ ਨਾ ਦੇਖਦੇ ਨਹੀਂ ਹੈਗੇ, ਜਦੋਂ ਬਣਾਉਣ ਲੱਗਦੇ ਨਾ ਤਾਂ ਉਹਨੂੰ ਪੂਰਾ ਪ੍ਰੈਸ਼ਰ ਕਰ ਦਿੰਦੇ ਆ, ਆਲੂ ਸਾਰੇ ਬਾਹਰ ਨਿਕਲ ਗਏ। ਵੇਲਣਾ ਪੂਰਾ ਜ਼ੋਰ ਨਾਲ ਦੱਬਿਆ ਹੋਏਗਾ, ਆਲੂ ਬਾਹਰ ਸਾਰੇ ਪਰੌਂਠੇ ਤੋਂ। ਤੇ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਜੇ ਇਸ ਤਰ੍ਹਾਂ ਨਹੀਂ ਬਣਦਾ ਨਾ ਤਾਂ ਜਿੱਦਾਂ ਆਪਾਂ ਦੋ ਫੁਲਕੇ ਬਣਾ ਕੇ ਉਹਦੇ ਵਿੱਚ ਆਲੂ ਰੱਖ ਕੇ ਬਣਾ ਲੈਂਦੇ ਹਾਂ, ਉਹਨੂੰ ਹਲਕਾ ਜਿਹਾ ਪ੍ਰੈਸ ਕਰਕੇ। ਤੇ ਤਾਂ ਕਰਕੇ ਮੈਂ ਸੋਚਿਆ ਅੱਜ ਮੈਂ ਦੋਨੇ ਤਰ੍ਹਾਂ ਦੇ ਪਰੌਂਠੇ ਬਣਾਵਾਂਗੀ, ਨਾਲੇ ਉਹ ਵੀ ਦੇਖ ਲਏਗਾ ਕਿ ਕਿਸ ਤਰ੍ਹਾਂ ਬਣਾਏ ਹੋਏ ਆ। ਆਲੂ ਮੈਂ ਥੋੜ੍ਹੇ ਜਿਹੇ ਬੋਇਲ ਕੀਤੇ ਆ ਯਸ਼ੂ ਦੇ ਹਿਸਾਬ ਨਾਲ, ਜਿੰਨੇ ਕੁ ਦੋ ਤਿੰਨ ਪਰੌਂਠੇ ਖਾਣੇ ਹੁੰਦੇ ਉਹਨੇ। ਇਹਦੇ ਵਿੱਚ ਆਪਾਂ ਨੇ ਹਰੀਆਂ ਮਿਰਚਾਂ ਕੱਟ ਲਈਆਂ, ਪਿਆਜ਼ ਕੱਟ ਲਿਆ, ਨਮਕ ਮਿਰਚ ਪਾ ਲਿਆ, ਹਰਾ ਧਨੀਆ। ਮੈਂ ਛੋਟੀ ਜਿਹੀ ਛਾਲਣੀ ਰੱਖੀ ਹੋਈ ਹੈ, ਇਹਦੇ ਵਿੱਚ ਧਨੀਆ ਬਹੁਤ ਸੋਹਣਾ ਧੋਤਾ ਜਾਂਦਾ ਹੈ। ਥੋੜ੍ਹਾ ਜਿਹਾ ਸੁੱਕਾ ਧਨੀਆ ਵੀ ਪਾਵਾਂਗੇ। ਸੁੱਕਾ ਧਨੀਆ ਕੁੱਟਣਾ ਪਏਗਾ ਆਪਾਂ ਨੂੰ ਥੋੜ੍ਹਾ।
ਤੇ ਲਓ ਜੀ, ਆਪਣੀ ਪਰੌਂਠੀ ਤਿਆਰ। ਠੀਕ ਹੈ, ਰੜੀ ਹੋਈ ਕਹਿ ਰਿਹਾ ਸੀਗਾ। ਓਕੇ, ਰੜੀ ਹੋਈ।
ਹੂੰ।
ਉਹ ਗਿਰ ਗਿਆ ਤੇਰਾ ਦਹੀਂ।
ਕੋਈ ਨਹੀਂ।
ਤੇ ਆ ਦੂਜੀ ਰੋਟੀ ਦੇ ਉੱਪਰ ਰੋਟੀ ਰੱਖ ਕੇ, ਮਸਾਲਾ ਵਿੱਚ ਸਟੱਫ ਕਰਕੇ ਇਹਨੂੰ ਸਾਈਡਾਂ ਤੋਂ ਪ੍ਰੈਸ ਕਰ ਦੇਣਾ। ਰੈਡੀ। ਹਲਕਾ ਜਿਹਾ ਇਹਨੂੰ ਚੱਕਲ ਵੇਲਣਾ ਲਗਾ ਕੇ ਤੇ ਰੋਟੀ ਆਪਣੀ ਰੈਡੀ ਹੈ। ਬੰਦ ਕਰ।
ਤੇ ਮੈਂ ਸੌਣ ਲੱਗੀ ਸੀ, ਹੁਣੇ ਹੁਣੇ ਸੌਣ ਦੀ ਤਿਆਰੀ ਕਰ ਰਹੀ ਸੀਗੀ ਤੇ ਹੁਣੇ ਹੁਣੇ ਜਸਟ ਯਸ਼ ਦਾ ਫੋਨ ਆਇਆ ਤੇ ਉਹਨੇ ਲਿੱਤਾ ਸਾਈਕਲ ਉੱਥੇ। ਉਹਨੇ ਤੇ ਉਹਦੇ ਰੂਮਮੇਟ ਨੇ ਇਕੱਠੇ ਹੋ ਕੇ ਕਿਤੇ ਨੇੜੇ ਤੇੜੇ ਕਹਿੰਦੇ ਘੁੰਮਣ ਜਾਣਾ ਹੁੰਦਾ ਤੇ ਅਸੀਂ ਸਾਈਕਲ ਲੈ ਕੇ ਆਏ ਹਾਂ। ਹੁਣੇ ਸਾਡੇ ਨਾਲ ਸਾਈਕਲ ਦੀ ਨਾ ਘਰ ਲੈ ਕੇ ਆਉਣ ਦੀ ਵੀਡੀਓ ਸ਼ੇਅਰ ਕਰਕੇ ਹਟਿਆ, ਜੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ।
Is what it is.
ਤੇ ਇਹ ਯਸ਼ ਦੇ ਸਾਈਕਲ ਦੀ ਵੀਡੀਓ ਸੀ, ਜਿਹੜਾ ਕਿ ਉਹ ਆਪਣੇ ਕੋਰੀਡੋਰ 'ਚ ਆਪਣੇ ਲਿਫਟ ਤੋਂ ਰੂਮ ਦੇ ਵਿੱਚ ਲੈ ਕੇ ਜਦੋਂ ਜਾ ਰਿਹਾ, ਉਸ ਟਾਈਮ ਦੀ ਵੀਡੀਓ ਹੈ। ਸਾਈਕਲ ਹਾਲੇ ਪੂਰਾ ਸਾਨੂੰ ਵੀ ਨਹੀਂ ਦਿਖਾਇਆ, ਜਿੱਦਾਂ ਹੀ ਦਿਖਾਏਗਾ ਤਾਂ ਮੈਂ ਤੁਹਾਡੇ ਨਾਲ ਵੀ ਜ਼ਰੂਰ ਸ਼ੇਅਰ ਕਰਾਂਗੀ ਉਸ ਚੀਜ਼ ਨੂੰ। ਤੇ ਹੁਣ ਦੁਪਹਿਰ ਦੇ 12 ਵੱਜ ਰਹੇ ਹੈ ਤੇ ਮੈਂ ਜਾ ਕੇ ਰੋਟੀ ਪਾਣੀ ਦਾ ਦੁਪਹਿਰ ਦਾ ਇੰਤਜ਼ਾਮ ਕਰਦੀ ਹਾਂ ਤੇ ਆਪਾਂ ਹੁਣ ਕਿਚਨ 'ਚ ਮਿਲਦੇ ਹਾਂ। ਤੇ ਦੁਪਹਿਰ ਦੇ 12 ਵਜੇ ਦਾ ਟਾਈਮ ਹੈ। ਨਾਸ਼ਤਾ ਅਸੀਂ ਆਲੂ ਵਾਲੇ ਪਰੌਂਠਿਆਂ ਦਾ ਕਰਕੇ ਫ੍ਰੀ ਹੋ ਗਏ ਤੇ ਅੱਜ ਮਾਨ ਸਾਹਿਬ ਨੇ ਰੋਟੀ ਨਹੀਂ ਸੀ ਲੈ ਕੇ ਜਾਣੀ, ਇਸ ਕਰਕੇ ਅਸੀਂ ਸਵੇਰੇ ਕੁਛ ਨਹੀਂ ਬਣਾਇਆ ਸੀਗਾ। ਹੁਣ ਦੁਪਹਿਰ ਵਾਸਤੇ ਮੈਂ ਔਰ ਯਸ਼ੂ ਵਾਸਤੇ, ਆਪਾਂ ਦੋਨਾਂ ਵਾਸਤੇ ਆਪਾਂ ਨੇ ਬਣਾਈ ਹੈ ਕੜੀ ਥੋੜ੍ਹੀ ਜਿਹੀ, ਕਿਉਂਕਿ ਮਾਨ ਸਾਹਿਬ ਦਾ ਪੇਟ ਖਰਾਬ ਕਰਕੇ ਉਹ ਕਹਿ ਰਹੇ ਸੀ ਕਿ ਕੜੀ ਨਹੀਂ ਮੈਂ ਖਾਵਾਂਗਾ। ਉਹਨਾਂ ਦੇ ਅੱਜ ਪਾਰਟੀ ਵੀ ਐਕਚੁਅਲੀ ਨਾ ਆਫਿਸ ਵਿੱਚ। ਤੇ ਆਪਣੇ ਪਕੌੜੇ ਰੈਡੀ ਹੈ, ਇਧਰੋਂ ਮਸਾਲਾ ਵੀ ਰੈਡੀ ਹੈ, ਆਪਣੀ ਕੜੀ ਤਿਆਰ।
ਕੜ੍ਹੀ ਆਪਣੀ ਤਿਆਰ ਹੋ ਗਈ। 2 ਕੁ ਵਜੇ ਆਪਾਂ ਚੌਲ ਬਣਾਵਾਂਗੇ ਆਰਾਮ ਨਾਲ। ਥੋੜ੍ਹੀ ਹਲੇ ਹੋਰ ਕੜੇਗੀ। ਆਪਾਂ ਢੱਕਣ ਲਗਾ ਦਿੰਦੇ। ਤੇ ਲਓ ਜੀ, ਆਪਣਾ ਦੁਪਹਿਰ ਤੱਕ ਦਾ ਲੰਚ ਰੈਡੀ, ਕੜ੍ਹੀ ਚਾਵਲ। 2 ਵਜੇ ਦਾ ਟਾਈਮ ਹੈ, ਹੁਣ ਥੋੜ੍ਹੀ ਦੇਰ ਰੈਸਟ ਕਰਕੇ 3 ਕੁ ਵਜੇ ਉੱਠ ਕੇ ਆਪਾਂ ਖਾਣਾ ਖਾਵਾਂਗੇ ਤੇ ਫਿਰ ਟਿਊਸ਼ਨ ਵਗੈਰਾ ਆ ਜਾਏਗੀ। ਤੇ ਅੱਜ ਵਾਲਾ ਵਲੌਗ ਮੈਂ ਇੱਥੇ ਹੀ ਖਤਮ ਕਰ ਰਹੀ ਹਾਂ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.